ਵਾਹ ਬਈ, ਜਿਉਂਦੇ ਵਸਦੇ ਰਹੋ। 2 ਨੰਬਰ ਮਸ਼ੀਨ ਦੇ ਉੱਤੇ 2 ਨੰਬਰ ਦਾ ਬਟਨ ਹੈ। 1 ਤਰੀਕ ਨੂੰ ਜਾ ਕੇ 2 ਨੰਬਰ ਵਾਲਾ ਬਟਨ ਦੱਬ ਦਿਓ ਤੇ ਆਉਣਾ ਪਹਿਲੇ ਨੰਬਰ ਤੇ ਹੈ ਖੁੱਡੀਆਂ ਸਾਹਿਬ, ਤੁਹਾਡੇ ਸਾਊ ਸ਼ਰੀਫ ਸਿਆਸਤਦਾਨ ਬੰਦਾ, ਇਮਾਨਦਾਰ ਬੰਦਾ। ਵੀਰੋ, ਵੀਰੋ, ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰਤੇ, ਉਹਦੇ ਬਦਲੇ ਤੁਸੀਂ ਕਾਂਗਰਸੀਆਂ ਤੇ ਅਕਾਲੀਆਂ ਨੂੰ ਜ਼ੀਰੋ ਕਰੋਗੇ? ਕਰੋਗੇ? ਭਗਵੰਤ ਮਾਨ ਵੱਲੋਂ ਬਿਜਲੀ ਦੇ ਬਿੱਲ ਜ਼ੀਰੋ, ਜਨਤਾ ਵੱਲੋਂ ਕਾਂਗਰਸ ਤੇ ਅਕਾਲੀ ਦਲ ਜ਼ੀਰੋ। ਇਹ ਜ਼ੀਰੋ ਦਾ ਜਵਾਬ ਜ਼ੀਰੋ ਨਾਲ ਦੇ ਦਿਓ। ਹੌਸਲਾ ਵੱਧ ਗਿਆ ਮੇਰਾ। ਤੜਕੇ ਦਾ ਚੱਲਿਆ ਹੋਇਆ, ਪਹਿਲਾਂ ਬੁਢਲਾਡੇ, ਫਿਰ ਮਾਨਸਾ, ਫਿਰ ਮੌੜ, ਹੁਣ ਤੁਹਾਡੇ ਕੋਲੇ, ਇਹ ਤੋਂ ਬਾਅਦ ਪੁੱਚੋ ਜਾਊਂ, ਫਿਰ ਜਾਂਦੇ ਹੋਏ ਬਰਨਾਲੇ। ਵੀਰੋ, ਮੈਂ ਨਹੀਂ ਥੱਕਦਾ। ਜਿੰਨਾ ਚਿਰ ਇਹਨਾਂ ਦੀਆਂ ਜੜ੍ਹਾਂ ਨਹੀਂ ਪੱਟੀਆਂ ਜਾਂਦੀਆਂ, ਮੈਂ ਨਹੀਂ ਹਟਦਾ। ਦੁਖੀ ਕਰ ਰੱਖਿਆ ਨਾ, ਤਿੰਨ ਪੀੜ੍ਹੀਆਂ ਖਾ ਗਏ ਸਾਡੀਆਂ ਇਹ। ਸਾਡਾ ਬਚਪਨ ਖਾ ਗਏ, ਸਾਡੀ ਜਵਾਨੀ ਖਾ ਗਏ, ਸਾਡਾ ਬੁਢਾਪਾ ਖਾ ਗਏ। ਮਹਿਲ ਪਾ ਲਏ, ਵੱਡੇ ਵੱਡੇ ਮਹਿਲ ਪਾ ਲਏ ਤੇ ਸਾਨੂੰ ਮਲੰਗ ਦੱਸਦੇ ਆ, ਸਾਨੂੰ ਕਹਿੰਦੇ ਮਲੰਗ। ਇਹ ਮਲੰਗ ਹੀ ਚੰਗੇ ਆ, ਇਹ ਮਲੰਗ ਹੀ ਮੰਜੀ ਠੋਕਣਗੇ, ਦੇਖਿਓ ਸਹੀ ਤੁਸੀਂ। ਇੱਕ ਮੈਂ ਤੁਹਾਨੂੰ ਗੱਲ ਦੱਸਣੀ ਆ ਅੰਦਰਲੀ, ਧਿਆਨ ਨਾਲ, ਅੰਦਰਲੀ ਗੱਲ ਦੱਸਣੀ ਆ, ਗਾਹਾਂ ਨਾ ਕਰ ਦਿਓ ਕਿਤੇ ਗੱਲ। ਅਫਸਰ ਜੇ ਕੋਈ ਦੱਸਦੇ ਨੇ, ਇਹਨਾਂ ਨਾਲ ਵੀ ਪੰਜਾਬ ਦੇ ਅਫਸਰ ਲੱਗੇ ਹੁੰਦੇ ਨਾ ਇਹਨਾਂ ਦੇ ਨਾਲ, ਉਹ ਮੈਨੂੰ ਅਫਸਰ ਇੱਕ ਦੱਸਦਾ ਸੀ, ਕਹਿੰਦਾ ਜੀ ਨਾਂ ਤਾਂ ਮੇਰਾ ਨਾਂ ਲਿਓ। ਮੈਂ ਕਿਹਾ ਨਾਂ ਨਹੀਂ ਲੈਂਦਾ, ਨਹੀਂ ਤੈਨੂੰ ਬੁਰਾ ਭਲਾ ਕਹਿਣਗੇ। ਮੈਂ ਕਿਵੇਂ ਆ ਹਾਲਤ ਆ ਦੋਨਾਂ ਦੀ, ਸੁਖਬੀਰ ਬਾਦਲ ਦੀ ਤੇ ਹਰਸਿਮਰਤ ਕੌਰ ਦੀ? ਕਹਿੰਦਾ ਜੀ ਬਸ ਰੋਂਦੇ ਹੀ ਸੌਂਦੇ ਨੇ, ਰੋ ਕੇ ਉੱਠਦੇ ਨੇ ਵੀ ਆਹ ਕਿੱਥੋਂ ਪੰਗਾ ਪੈ ਗਿਆ ਨਵਾਂ। ਕਹਿੰਦੇ ਉੱਤੋਂ ਤੁਸੀਂ ਕਿੱਕਲੀ ਕਰਤੀ ਕੰਮ। ਕਹਿੰਦੇ ਕਿੱਕਲੀ ਸੁਣ ਕੇ ਦੋਨੇ ਜੀ ਆਪਸ ਚ ਲੜੀ ਜਾਂਦੇ ਨੇ, ਤੇਰੇ ਭਾਈ ਨੇ ਤੇ ਖਰਾਬ ਕੀਤਾ ਕੰਮ, ਉਹ ਕਹਿੰਦੀ ਤੈਂ ਖਰਾਬ ਕੀਤਾ, ਆਪਸ ਚ ਲੜਾਈ ਹੋ ਗਈ।
ਤੁਸੀਂ ਕਿੰਨੀ ਵਾਰ ਤਾਂ ਸੁਣ ਲਈ, ਹੁਣ ਬਸ ਕਰੋ। ਹੁਣ ਯਾਦ ਹੈ ਤੁਹਾਡੇ ਸਾਰਿਆਂ ਦੇ। ਦੇਖੋ, ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਉੱਡੇ ਮੱਖੀ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਜੋ ਕੀਤੇ ਕੰਮ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ, ਅਕਾਲੀ ਦਲ ਦੀ ਫੱਟੀ ਫਿਰ ਸੁਖਬੀਰ ਤੇ ਮਜੀਠੀਏ ਨੇ ਪੋਚੀ ਹੈ। ਮੇਰਾ ਸੁੱਕੀ ਜਾਂਦਾ ਖੂਨ ਵੇ, ਮੇਰਾ ਸੁੱਕੀ ਜਾਂਦਾ ਖੂਨ ਵੇ, ਨਾਲੇ ਉੱਡੀ ਜਾਂਦਾ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਂਦੀ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਹੈ, ਅਸੀਂ ਮੌਜ ਬਹੁਤ ਲੁੱਟੀ ਹੈ, ਘੁੱਗੀ ਛਿੱਤਰ ਨਾਲ ਕੁੱਟੀ ਹੈ। ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਹੈ। ਲੈ 4 ਜੂਨ ਨੂੰ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਹੈ। ਬੋਲੇ ਸੋ ਨਿਹਾਲ।
ਰਾਮਾ।